ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੁਝ ਦਿਨ ਪਹਿਲਾਂ ਆਪਾਂ ਆਪਣੇ ਕੁੱਤੇ ਦੀ ਵੀਡੀਓ ਪਾਈ ਸੀ ਫੇਸਬੁੱਕ 'ਤੇ, ਜੋ ਕਿ ਇੱਕ ਹੀ ਜਗ੍ਹਾ ਖੜ੍ਹਾ ਵਾਰ-ਵਾਰ ਘੁੰਮ ਰਿਹਾ ਸੀ, ਅਤੇ ਉਹਦੇ ਬਾਰੇ ਆਪਾਂ ਪੁੱਛਿਆ ਸੀ ਵੀ ਇਹਦਾ ਘੁੰਮਣ ਦਾ ਕੀ ਕਾਰਨ ਆ, ਇਹਨੂੰ ਕੀ ਪ੍ਰੋਬਲਮ ਹੈ ਜਿਹੜਾ ਇਹ ਵਾਰ-ਵਾਰ ਇੱਦਾਂ ਘੁੰਮ ਰਿਹਾ। ਅਤੇ ਉਸ ਵੀਡੀਓ ਨੂੰ ਬਹੁਤ ਹੀ ਜ਼ਿਆਦਾ ਤੁਸੀਂ ਸਾਰਿਆਂ ਨੇ ਪਿਆਰ ਦਿੱਤਾ, ਬਹੁਤ ਹੀ ਬਾਈਆਂ ਦੇ ਬਹੁਤ ਵਧੀਆ ਵਧੀਆ ਕਮੈਂਟ ਉਹਦੇ ਵਿੱਚ ਆਏ। ਕਈਆਂ ਦਾ ਕਹਿਣਾ ਸੀ ਕਿ ਤੁਸੀਂ ਖੁੱਲ੍ਹਾ ਛੱਡਿਆ ਕਰੋ ਸੁਬਾਹ ਸ਼ਾਮ, ਅਤੇ ਕਈਆਂ ਨੇ ਆਪਣਾ ਆਪਣੇ ਤਰੀਕੇ ਨਾਲ ਬਹੁਤ ਹੀ ਵਧੀਆ ਵਧੀਆ ਕਮੈਂਟ ਮਤਲਬ ਵਿੱਚ ਉਹਦੇ ਵਿੱਚ ਆਏ, ਅਤੇ ਉਸੇ ਕਮੈਂਟਾਂ ਤੋਂ ਆਪਾਂ ਥੋੜ੍ਹਾ ਸਿੱਖਣ ਦੀ ਕੋਸ਼ਿਸ਼ ਕੀਤੀ ਆ ਅਤੇ ਕੁੱਤੇ ਨੂੰ ਆਪਣਾ ਖੁੱਲ੍ਹਾ ਛੱਡਿਆ ਕਾਫੀ ਟਾਈਮ ਤੱਕ, ਅਤੇ ਇਹਦੀ ਡੀਵਾਰਮਿੰਗ ਵੀ ਕਰੀ ਹੈ ਜੀ, ਅਤੇ ਇਹਨੂੰ ਬੁਖਾਰ ਦੀਆਂ ਗੋਲੀਆਂ, ਕੈਰੋਸੀਨ ਵਗੈਰਾ ਦਿੱਤੀਆਂ ਅਤੇ ਵਿਟਾਮਿਨ ਦੀਆਂ ਗੋਲੀਆਂ ਦਿੱਤੀਆਂ ਇਹਨੂੰ ਘਾਟ ਵਾਸਤੇ, ਕੋਈ ਘਾਟ ਵੀ ਹੋ ਸਕਦੀ ਸੀ, ਡਾਕਟਰ ਦੀ ਸਲਾਹ ਵੀ ਲਈ ਸੀ। ਅਤੇ ਹੁਣ ਆਪਣਾ ਕੁੱਤਾ ਜੋ ਕਿ ਬਿਲਕੁਲ ਸਹੀ ਹੈ ਜੀ, ਬਿਲਕੁਲ ਨੋਰਮਲ ਹੈ ਅਤੇ ਵਧੀਆ ਸਿਹਤਮੰਦ ਹੈ ਜੀ। ਅਤੇ ਇਹ ਵੀਡੀਓ ਪਾਉਣ ਦਾ ਇੱਕ ਤਾਂ ਇਹੋ ਮਕਸਦ ਆ ਵੀ ਤੁਹਾਡਾ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਉਸ ਵੀ ਆਪਣੀ ਵੀਡੀਓ ਦੇ ਵਿੱਚ ਕਮੈਂਟ ਕੀਤੇ, ਲਾਇਕ ਸ਼ੇਅਰ ਕੀਤੀਆਂ, ਅਤੇ ਇੱਕ ਇੱਕ ਅੱਗੇ ਵੀ ਕੋਈ ਮੇਰੇ ਵਰਗਾ ਜਾਂ ਕਿਸੇ ਨੂੰ ਇੱਦਾਂ ਦੀ ਦਿੱਕਤ ਆਉਂਦੀ ਹੋਵੇ ਤਾਂ ਉਹ ਇਸ ਤਰ੍ਹਾਂ ਦੀ ਲੋ ਵੀਡੀਓ ਤੋਂ ਸਿੱਖ ਸਕਦਾ ਜੀ। ਅਤੇ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।